ਕਿੱਧਰ ਕਿੱਧਰ ਕਿੱਧਰ? ਉਹ ਕੀ ਸੋਚ ਰਹੇ ਹੋ ਵੀ ਸੋਚ ਰਹੇ ਹੋ ਵਾਲਪੇਪਰ ਲਵਾਉਣੇ, ਲਵਾਈਏ ਕਿੱਥੇ? ਅਸੀਂ ਘਰ ਰੈਨੋਵੇਟ ਕਰਾਉਣਾ ਤੇ ਕਰਵਾਈਏ ਕਿੱਥੋਂ? ਜੇ ਅਸੀਂ ਕਰਾਉਣਾ, ਸਾਡਾ ਬਜਟ ਹੈ ਨਹੀਂ। ਤੁਹਾਡੀਆਂ ਸਾਰੀਆਂ ਹੀ ਗੱਲਾਂ ਦਾ ਇੱਕੋ ਹੀ ਜਵਾਬ ਦੇਣ ਲੱਗੇ ਆ। ਅਸੀਂ ਪਹੁੰਚੇ ਹਾਂ Moga ਮਾਇਆ ਇੰਟੀਰੀਅਰ ਦੇ ਵਿੱਚ। ਆਪਣੇ ਘਰ ਨਵੇਂ ਬਣਾ ਲਓ, ਥੋੜੇ ਪੈਸੇ ਖਰਚ ਕੇ ਲੁੱਕ ਹੋਟਲਾਂ ਵਰਗੀ ਬਣਾ ਲਓ। ਸਾਡੇ ਕੋਲ ਆ ਜਾਓ। ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੇ ਰੋਲ ਆ, ਇੱਥੋਂ ਛੇ ਸੌ ਰੁਪਏ ਦਾ ਵਾਲਪੇਪਰ ਦਾ ਰੋਲ ਲੈ ਜਾਓ, ਲਵਾਈ ਬਿਲਕੁਲ ਫ੍ਰੀ। ਛੇ ਸੌ ਰੁਪਏ ਵਾਲੇ ਵਾਲਪੇਪਰ ਦੀ ਲੇਬਰ ਤੁਸੀਂ ਨਹੀਂ ਦੇਣੀ, ਸਿਰਫ ਪੈਸੇ ਦੇਣੇ ਵਾਲਪੇਪਰ ਦੇ, ਲਵਾਈ ਬਿਲਕੁਲ ਫ੍ਰੀ। ਵੱਖ-ਵੱਖ ਜੀ ਡਿਜ਼ਾਈਨ ਦਿਖਾ ਰਹੇ ਆ। ਇਹਦਾ ਰੇਟ ਜਿਹੜਾ ਬਾਜ਼ਾਰ ਦੇ ਵਿੱਚ ਕੋਈ ਦੋ ਹਜ਼ਾਰ ਲੈਂਦਾ, ਕੋਈ ਬਾਈ ਸੌ ਲੈਂਦਾ, ਕੋਈ ਪੱਚੀ ਸੌ ਲੈਂਦਾ, ਪਰ ਮਾਇਆ ਇੰਟੀਰੀਅਰ Moga ਆ ਜਾਓ, ਇਹ ਦੋ ਦੋ ਹਜ਼ਾਰ ਦੇ ਵਾਲਪੇਪਰ ਅੱਠ ਅੱਠ ਸੌ ਰੁਪਏ ਚ ਕਰਤੇ ਆ। ਅੱਠ ਅੱਠ ਸੌ ਦਾ ਵਾਲਪੇਪਰ ਆ, ਜਿੰਨੀ ਵੀ ਲਵਾਈ ਆ, ਲੇਬਰ ਇਹਦੇ ਨਾਲ ਵੀ ਫ੍ਰੀ ਆ। ਦੇਖੋ, ਬੱਚਿਆਂ ਦੇ ਰੂਮ ਤੁਸੀਂ ਲਵਾਉਣੇ ਆ, ਚਾਹੇ ਕੁੜੀਆਂ ਲਈ ਚਾਹੇ ਮੁੰਡਿਆਂ ਲਈ, ਉਹਨਾਂ ਦੇ ਲਈ ਕਾਰਟੂਨ ਦੇ ਵਿੱਚ ਵੀ ਬੜੇ ਸਾਈਜ਼ ਹੈਗੇ ਆ। ਪੱਚੀ ਸੌ ਵਾਲਾ ਵਾਲਪੇਪਰ ਅਸੀਂ ਤੁਹਾਨੂੰ ਬਾਰਾਂ ਸੌ ਚ ਦੇਤਾ। ਬਾਰਾਂ ਸੌ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀ ਲੇਬਰ ਆ, ਲਵਾਈ ਬਿਲਕੁਲ ਫ੍ਰੀ। ਤਿੰਨ ਸੌ ਰੁਪਈਆ ਘੱਟੋ ਘੱਟ ਰੇਟ ਬਾਜ਼ਾਰ ਚੱਲਦਾ, ਇਹ ਤੁਹਾਨੂੰ ਅਸੀਂ ਲੇਬਰ ਬਿਲਕੁਲ ਫ੍ਰੀ ਦੇ।
ਡਿਸਕਾਊਂਟ ਕਰਕੇ ਬਾਈ ਸੌ ਰੁਪਏ ਦਾ ਰੋਲ ਵਿਕਦਾ ਮਾਰਕੀਟ 'ਚ, ਤੇਰਾਂ ਸੌ ਰੁਪਏ ਦਾ ਰੋਲ ਹੈ, ਲਵਾਈ ਫ੍ਰੀ ਹੈ।
ਹੂੰ ਬਾਈ ਸੌ ਚੌਵੀ ਸੌ ਰੋਲ ਵੀ ਤੇਰਾਂ ਸੌ ਦਾ, ਲਵਾਈ ਫ੍ਰੀ।
ਤੇਰਾਂ ਸੌ ਰੁਪਏ 'ਚ ਔਰ ਗਰੰਟੀ ਹੈ ਜੇ ਕੋਈ ਇਸ ਭਾਅ 'ਚ ਮਾਲ।
ਸੌ ਸੌ ਰੋਲ ਜੇ ਤੁਸੀਂ ਆਪਣੇ ਘਰ ਚ ਲਵਾਉਣੇ ਆ ਪੂਰੀ ਕੋਠੀ 'ਚ, ਤੀਹ ਤੀਹ ਹਜ਼ਾਰ ਰੁਪਏ ਲੇਬਰ ਬਣ ਜਾਂਦੀ ਆ। ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ, ਦੋ ਸੌ ਪੇਪਰ ਲਵਾਉਣੇ ਹੋ, ਸੱਠ ਹਜ਼ਾਰ ਰੁਪਏ ਲੇਬਰ ਬਣ ਜਾਂਦੀ ਆ, ਪਰ ਉਹ ਸਾਰੀ ਲੇਬਰ ਬਾਈ ਜੀ ਦੇਣਗੇ। ਮਾਇਆ ਇੰਟੀਰੀਅਰ ਇਹਨਾਂ ਦਾ ਕੰਟਰੈਕਟ ਹੋ ਗਿਆ ਕੰਪਨੀ ਨਾਲ, ਬਲਕ ਦੇ ਵਿੱਚ ਸਟਾਕ ਦੇਣਾ, ਸਾਰਾ ਹੀ ਸਟਾਕ ਕਲੀਅਰ ਕਰ ਦੇਣਾ। Then ਤੁਹਾਡੇ ਕੋਲ ਸੱਤ ਆ, ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਆ ਜਾਓ। ਸੋ ਜੇ ਹੁਣ ਤੁਸੀਂ ਨਵਾਂ ਘਰ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਹਸਪੀਟਲ ਬਣਾ ਰਹੇ ਹੋ, ਚਾਹੇ ਤੁਸੀਂ ਆਪਣੇ ਪੁਰਾਣੇ ਘਰ ਰੈਨੋਵੇਟ ਕਰਨੇ ਆ, ਤੇ ਤੁਹਾਡੇ ਲਈ ਬਹੁਤ ਸੁਨਹਿਰੀ ਮੌਕਾ, ਤੁਹਾਡੇ ਲੱਖਾਂ ਰੁਪਏ ਬਚ ਜਾਣੇ ਆ। ਲੇਬਰ ਤੁਹਾਨੂੰ ਬਿਲਕੁਲ ਫ੍ਰੀ ਕਰ ਦਿੱਤੀ ਹੈਗੀ ਆ। ਸੱਤ ਸਤੰਬਰ ਤੱਕ ਆ ਜਾਓ। ਹਾਂਜੀ ਹਾਂਜੀ, ਕਿੱਧਰ ਕਿੱਧਰ ਕਿੱਧਰ? ਉਹ ਕੀ ਸੋਚ ਰਹੇ ਹੋ ਵੀ ਸੋਚ ਰਹੇ ਹੋ ਵਾਲਪੇਪਰ ਲਵਾਉਣੇ, ਲਵਾਈਏ ਕਿੱਥੇ? ਅਸੀਂ ਘਰ ਰੈਨੋਵੇਟ ਕਰਾਉਣਾ ਤੇ ਕਰਵਾਈਏ ਕਿੱਥੋਂ? ਜੇ ਅਸੀਂ ਕਰਾਉਣਾ, ਸਾਡਾ ਬਜਟ ਹੈ ਨਹੀਂ। ਤੁਹਾਡੀਆਂ ਸਾਰੀਆਂ ਹੀ ਗੱਲਾਂ ਦਾ ਇੱਕੋ ਹੀ ਜਵਾਬ ਦੇਣ ਲੱਗੇ ਆ। ਅਸੀਂ ਪਹੁੰਚੇ ਹਾਂ Moga ਮਾਇਆ ਇੰਟੀਰੀਅਰ ਦੇ ਵਿੱਚ, ਜਿੱਥੇ ਤੁਹਾਨੂੰ ਵਾਲਪੇਪਰਾਂ ਦੇ ਵਿੱਚ ਇਦਾਂ ਦੀ ਡੀਲ ਲੈਣੀ ਆ, ਤੁਸੀਂ ਸਵੇਰੇ ਸਕੂਟਰ ਮੋਟਰ ਚੱਕੋ, Moga ਸ਼ਹਿਰ ਆ ਜਾਓ, ਆਪਣੇ ਘਰ ਨਵੇਂ ਬਣਾ ਲਓ, ਥੋੜੇ ਪੈਸੇ ਖਰਚ ਕੇ ਲੁੱਕ ਹੋਟਲਾਂ ਵਰਗੀ ਬਣਾ ਲਓ, ਕਿਉਂਕਿ ਬਾਈ ਜੀ ਗੌਰਵ ਭਾਈ ਕਹਿੰਦੇ ਅੱਜ ਸਾਰਿਆਂ ਦੇ ਦੁੱਖੜੇ ਦੂਰ ਕਰ ਦਿੰਦੇ ਆ। ਬਾਈ ਜੀ, ਰੇਟ ਬਹੁਤ ਘੱਟ ਦੇ ਦਿੱਤੇ ਤੁਸੀਂ, ਬਹੁਤ ਸੋਹਣੀ ਵੈਰਾਈਟੀ ਦੇਤੀ, ਲੋਕਾਂ ਦੇ ਫਾਇਦੇ ਵੀ ਕਰਤੇ, ਪਰ ਸਤੰਬਰ ਦੇ ਪਹਿਲੇ ਹਫਤੇ ਪੂਰੇ ਪਟਾਕੇ ਪਾ ਦਿਓ।
ਹਾਂਜੀ
ਦੀਵਾਲੀ ਸਿਰ ਤੇ ਆਈ ਆ, ਲੋਕਾਂ ਦੇ ਘਰ ਸੋਹਣੇ ਬਣਾ ਦਿਓ, ਰੇਟ ਵੀ ਮਿੱਟੀ ਦੇ ਭਾਅ ਕਰ ਦਿਓ।
ਜੀ,
ਅੱਜ ਕੋਈ ਵੱਡੀ ਅਨਾਉਂਸਮੈਂਟ ਕਰ ਦਿਓ।
ਬਹੁਤ ਲੋਕਾਂ ਦੇ ਨਾ ਜੀ ਫੋਨ ਆਉਂਦੇ ਆ ਵੀ ਵਾਲਪੇਪਰ ਹੈਗਾ ਛੇ ਸੌ ਰੁਪਏ ਦਾ ਰੋਲ, ਤੇ ਨਾਲ ਹੈਗੀ ਤਿੰਨ ਸੌ ਰੁਪਏ ਲਵਾਈ, ਵੀ ਲਵਾਈ ਸਾਨੂੰ ਜ਼ਿਆਦਾ ਪੈਂਦੀ ਹੈ ਤਿੰਨ ਸੌ ਰੁਪਏ ਲਵਾਈ।
ਹਾਂਜੀ।
ਸੋ ਇਸ ਕਰਕੇ ਹੁਣ ਅਸੀਂ ਇਹ ਡਿਸਾਈਡ ਕੀਤਾ ਵੀ ਤੁਸੀਂ ਛੇ ਸੌ ਰੁਪਏ ਦਾ ਰੋਲ ਲਓ, ਲਵਾਈ ਫ੍ਰੀ। ਤੁਸੀਂ ਅੱਠ ਸੌ ਰੁਪਏ ਦਾ ਰੋਲ ਲਓ, ਲਵਾਈ ਫ੍ਰੀ। ਤੁਸੀਂ ਹਜ਼ਾਰ ਰੁਪਏ ਦਾ ਰੋਲ ਲਓ, ਲਵਾਈ ਫ੍ਰੀ। ਤੁਸੀਂ ਤੇਰਾਂ ਸੌ ਰੁਪਏ ਦਾ ਰੋਲ ਲਓ, ਲਵਾਈ ਫ੍ਰੀ। ਅਸੀਂ ਵਰਸਾਚੇ ਦਾ ਤੁਹਾਨੂੰ ਪੰਤਾਲੀ ਸੌ ਰੁਪਏ ਦਾ ਰੋਲ ਸੇਲ ਕਰਦੇ ਹਾਂ ਬਿਨਾਂ ਲਵਾਈ ਤੋਂ। ਅੱਜ ਵਰਸਾਚੇ ਵੀ ਪੰਤਾਲੀ ਸੌ ਦਾ ਰੋਲ ਲਓ, ਲਵਾਈ ਫ੍ਰੀ।
ਸੋ ਦੇਖੋ, ਇਹਦਾ ਬਹੁਤ ਵੱਡੀ ਡੀਲ ਦੇਤੀ। ਤੁਸੀਂ ਮਾਇਆ ਆਂਟੀ Moga ਸ਼ਹਿਰ ਆ ਜਾਓ, ਵਾਲਪੇਪਰ ਲੈ ਜਾਓ, ਵਾਲਪੇਪਰ ਦੀ ਲਵਾਈ ਬਿਲਕੁਲ ਫ੍ਰੀ। ਮਤਲਬ ਜਿਹੜੀ ਸਾਡੀ ਲੇਬਰ ਆਊਗੀ, ਤੁਸੀਂ ਉਹਨਾਂ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ, ਫ੍ਰੀ ਦੇ ਵਿੱਚ ਵਾਲਪੇਪਰ ਤੁਹਾਨੂੰ ਲਾ ਕੇ ਦਵਾਂਗੇ। ਦੂਜੀ ਗੱਲ ਇਹ ਵੀ ਸੁਣ ਲਓ, ਅਸੀਂ ਕੋਈ ਬਾਕੀ ਦੁਕਾਨਾਂ ਨੂੰ ਵਾਲਪੇਪਰਾਂ ਦੇ ਰੇਟ ਨਹੀਂ ਘਟਾਏ, ਅਸੀਂ ਰੇਟ ਵੀ ਘਟਾਤੇ ਆ। ਸਿਰਫ ਸੱਤ ਦਿਨ, ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਸਾਡੇ ਵੱਡੇ ਫਾਇਦੇ ਹੋਣੇ। ਜਿਹੜਾ ਪੰਦਰਾਂ ਸੌ ਦਾ ਵਾਲਪੇਪਰ ਅਸੀਂ ਛੇ ਸੌ ਦਾ ਦੇਣਾ, ਜਿਹੜਾ ਦੋ ਹਜ਼ਾਰ ਦਾ ਵਾਲਪੇਪਰ ਅਸੀਂ ਤੁਹਾਨੂੰ ਅੱਠ ਸੌ ਦੇ ਦੇਣਾ, ਜਿਹੜਾ ਤਿੰਨ ਹਜ਼ਾਰ ਦਾ ਵਾਲਪੇਪਰ ਉਹ ਤੁਹਾਨੂੰ ਅਸੀਂ ਬਾਰਾਂ ਪੰਦਰਾਂ ਦੇਣਾ। ਬਾਈ ਜੀ, ਡਿਜ਼ਾਈਨ ਦਿਖਾਓ ਅੱਜ ਮੈਨੂੰ।
ਬਹੁਤ ਡਿਜ਼ਾਈਨ ਹੈ, ਨਵੀਂ ਵੈਰਾਈਟੀ ਆਈ ਆ ਹੁਣ। ਬਹੁਤ ਲੋਕਾਂ ਨੇ ਨਾ ਇਸ ਵਾਰ ਪਰਦੇ ਅਸੀਂ ਫ੍ਰੀ ਦਿੱਤੇ ਸੀ ਇੱਕ ਹਫਤਾ। ਸੋ ਹੁਣ ਇੱਕ ਹਫਤਾ ਬੜੇ ਲੋਕਾਂ ਦੇ ਫੋਨ ਆਇਆ, ਭਾਜੀ ਲਵਾਈ ਫ੍ਰੀ ਕਰੋ ਜੇ ਕਰ ਸਕਦੇ ਹੋ ਤਾਂ। ਅਸੀਂ ਹੁਣ ਸਿਸਟਮ ਜਿਹਾ ਬਣਾਇਆ ਵੀ ਕਸਟਮਰ ਨੂੰ ਕਿਵੇਂ ਨਾ ਕਿਵੇਂ ਲਵਾਈ ਫ੍ਰੀ ਦੇਈਏ।
ਲੇਬਰ ਫ੍ਰੀ ਹੁਣ।
ਲੇਬਰ ਫ੍ਰੀ ਹੈ ਬਸ। ਜੇ ਮੰਨ ਲਓ ਮੋਗੇ ਤੋਂ ਕੋਈ ਤੁਹਾਡਾ ਟਾਊਨ ਹੈਗਾ ਲੁਧਿਆਣਾ, ਆਉਣ ਜਾਣ ਦਾ ਮੁੰਡਿਆਂ ਦਾ ਦੋ ਤਿੰਨ ਸੌ ਦਾ ਤੇਲ ਲੱਗਦਾ, ਉਹ ਤੁਹਾਨੂੰ ਜ਼ਰੂਰ ਪੇ ਕਰਨਾ ਪੈਣਾ। ਉਸ ਤੋਂ ਇਲਾਵਾ ਤੁਸੀਂ ਕੋਈ ਐਕਸਟਰਾ ਪੇ ਨਹੀਂ ਕਰਨਾ, ਇਨਕਲੂਡਿੰਗ ਕੈਮੀਕਲ ਵੀ ਫ੍ਰੀ ਹੈ।
ਸੋ ਦੇਖੋ ਜੀ, ਬਹੁਤ ਵੱਡੀ ਆਫਰ ਲਾ ਦਿੱਤੀ। ਤੁਸੀਂ ਇਹ ਸਟਾਕ ਚੈੱਕ ਕਰ ਲਓ, ਪੂਰਾ ਫਰੈਸ਼ ਦੇ ਵਿੱਚ ਸਟਾਕ ਆ, ਇਹ ਕੋਈ ਪੁਰਾਣਾ ਸਟਾਕ ਨਹੀਂ। ਇਹਦੇ ਵਿੱਚ ਤੁਹਾਨੂੰ ਅਸੀਂ ਰੰਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਸੋਹਣੇ ਦੇਣੇ ਆ। ਬਾਈ, ਇਹ ਸਾਰੇ ਸਟਾਕ ਦੀਆਂ ਚਾਰ ਪੰਜ ਮੰਜ਼ਲਾਂ ਭਰੀਆਂ ਪਈਆਂ। ਸੋ ਇਹਦੇ ਉੱਤੇ ਕੀ ਕੀ ਡੀਲ ਦੇ ਰਹੇ ਹੋ ਤੇ ਜਿਹੜਾ ਵਾਲਪੇਪਰ ਉਹ ਸਾਈਜ਼ ਕੀ ਹੈਗਾ?
ਹਾਂ ਸਾਰੀਆਂ। ਜਿਹੜਾ ਵਾਲਪੇਪਰ ਹੁੰਦਾ ਪੰਜਾਹ ਸਕੁਅਰ ਫੁੱਟ ਏਰੀਆ ਕਵਰ ਕਰਦਾ ਤੇ ਜਾਂ ਕਰਦਾ ਵਾ ਪਝੱਤਰ ਸਕੁਅਰ ਫੁੱਟ, ਦੋ ਸਾਈਜ਼ ਆ ਵਾਲਪੇਪਰ ਦੇ, ਦੋਨਾਂ ਦੇ ਉੱਪਰ ਹੀ ਡੀਲ ਰੱਖੀ ਵੀ ਆ ਆਪਾਂ ਨੇ।
ਹਾਂਜੀ ਜੀ ਹਾਂਜੀ
ਜਿਵੇਂ ਹੁਣ ਆਹ ਤੁਹਾਡੇ ਹੱਥ 'ਚ ਵਾਲਪੇਪਰ ਹੈ, ਪੰਜਾਹ ਸਕੁਅਰ ਫੁੱਟ ਏਰੀਆ ਕਵਰ ਕਰੂਗਾ, ਬਾਰਾਂ ਸੌ ਰੁਪਏ ਦਾ ਰੋਲ ਹੈ, ਲਵਾਈ ਫ੍ਰੀ।
ਹਾਂਜੀ ਓਕੇ। ਸੋ ਤੁਸੀਂ ਇਹ ਚੈੱਕ ਕਰ ਲਓ, ਇਹ ਵਾਲਪੇਪਰ ਤੁਹਾਨੂੰ ਅਸੀਂ ਉਹ ਦਿਖਾ ਰਹੇ ਹਾਂ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਪੱਚੀ ਪੱਚੀ ਸੌ ਰੁਪਏ ਲਵਾਉਂਦੇ ਹੋ। ਪ੍ਰੀਮੀਅਮ ਕੁਆਲਿਟੀ ਵਾਲੇ ਵਾਲਪੇਪਰ ਆ, ਪਰ ਸਾਡੇ ਕੋਲ ਆ ਜਾਓ, ਪੱਚੀ ਸੌ ਵਾਲਾ ਵਾਲਪੇਪਰ ਅਸੀਂ ਤੁਹਾਨੂੰ ਬਾਰਾਂ ਸੌ ਚ ਦੇਤਾ। ਬਾਰਾਂ ਸੌ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀ ਲੇਬਰ ਆ, ਲਵਾਈ ਬਿਲਕੁਲ ਫ੍ਰੀ। ਤਿੰਨ ਸੌ ਰੁਪਏ ਘੱਟੋ ਘੱਟ ਰੇਟ ਬਾਜ਼ਾਰ ਚੱਲਦਾ, ਇਹ ਤੁਹਾਨੂੰ ਅਸੀਂ ਲੇਬਰ ਬਿਲਕੁਲ ਫ੍ਰੀ ਦੇਤੀ ਆ। ਇਦਾਂ ਦੀ ਆਫਰ ਹੈਗੀ ਬਾਈ। ਇਹ ਤਾਂ ਦਿੱਤਾ ਬਾਰਾਂ ਸੌ ਚ, ਸਟਾਰਟਿੰਗ ਕਿੱਥੋਂ ਹੋ ਜਾਂਦੀ ਆਪਣੀ, ਉਹ ਰੇਂਜ ਕੀ ਹੈਗੀ ਉਹ ਵੀ ਦੱਸ ਦਿਓ ਨਾ ਮੈਨੂੰ।
ਛੇ ਸੌ ਰੁਪਏ ਤੋਂ ਸਟਾਰਟ ਹੈ,
ਛੇ ਸੌ ਰੁਪਏ ਤੋਂ ਵਾਲਪੇਪਰ ਸ਼ੁਰੂ ਆ।
ਛੇ ਸੌ ਰੁਪਏ ਤੋਂ ਵਾਲਪੇਪਰ ਸ਼ੁਰੂ ਹੈ ਤੇ ਲਵਾਈ ਫ੍ਰੀ।
ਦਿਖਾਓ ਜੀ ਉਹਦੇ ਵਿੱਚ।
ਆਪਾਂ ਪਿਛਲੀ ਐਡ 'ਚ ਵੀ ਪਾਇਆ ਸੀ ਛੇ ਸੌ ਰੁਪਏ ਦਾ ਰੋਲ, ਪਰ ਇਸ ਵਾਰ Fitting ਫ੍ਰੀ। ਅਸੀਂ ਕੰਟਰੈਕਟ ਕੀਤਾ ਲੇਬਰ ਨਾਲ, ਸਾਰੀ ਲਵਾਈ ਫ੍ਰੀ ਹੈ। ਜਿਹੜਾ ਮਰਜ਼ੀ ਰੋਲ ਲੈ ਲਓ, ਪੰਜਾਹ ਸਕੁਅਰ ਫੁੱਟ ਏਰੀਆ ਕਵਰ ਕਰੂਗਾ, ਛੇ ਸੌ ਰੁਪਏ ਦਾ ਰੋਲ ਹੈ, ਲਵਾਈ ਫ੍ਰੀ ਆ। ਦੇਖੋ ਜੀ ਵਾਲਪੇਪਰ ਬਿਆਲੀ ਇੰਚ ਚੌੜਾ ਹੈ, ਸਾਢੇ ਸੋਲਾਂ ਫੁੱਟ ਲੰਮਾ ਹੈ, ਪੰਜਾਹ ਸਕੁਅਰ ਫੁੱਟ ਏਰੀਆ ਕਵਰ ਕਰੂਗਾ ਇਹ।
ਹਾਂਜੀ ਜੀ ਜੀ।
ਇਹਦੇ ਵਿੱਚ ਬਹੁਤ ਸਾਰੇ ਕਲਰ ਨੇ, ਉਹ ਤੁਸੀਂ ਦੇਖ ਸਕਦੇ ਹੋ।
ਹੂੰ
ਪੰਜਾਹ ਸਕੁਅਰ ਫੁੱਟ ਏਰੀਆ ਕਵਰ ਕਰੂਗਾ, ਬਿਆਲੀ ਇੰਚ ਚੌੜਾ, ਸੋਲਾਂ ਫੁੱਟ ਲੰਮਾ, ਛੇ ਸੌ ਰੁਪਏ ਦਾ ਰੋਲ ਹੈ, ਲਵਾਈ ਫ੍ਰੀ ਹੈ ਜੀ ਇਹਦੀ।
ਸੋ ਦੇਖੋ, ਬਹੁਤ ਵੱਡੀ ਬਹੁਤ ਵੱਡੀ ਆਫਰ ਤੁਹਾਨੂੰ ਦੇ ਰਹੇ ਆ। ਸਾਡੇ ਕੋਲ ਆ ਜਾਓ, ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੇ ਰੋਲ ਆ, ਇੱਥੋਂ ਛੇ ਸੌ ਰੁਪਏ ਦਾ ਵਾਲਪੇਪਰ ਦਾ ਰੋਲ ਲੈ ਜਾਓ, ਲਵਾਈ ਬਿਲਕੁਲ ਫ੍ਰੀ। ਛੇ ਸੌ ਰੁਪਏ ਵਾਲੇ ਵਾਲਪੇਪਰ ਦੀ ਲੇਬਰ ਤੁਸੀਂ ਨਹੀਂ ਦੇਣੀ, ਸਿਰਫ ਪੈਸੇ ਦੇਣੇ ਵਾਲਪੇਪਰ ਦੇ, ਲਵਾਈ ਬਿਲਕੁਲ ਫ੍ਰੀ ਆ। ਛੇ ਸੌ ਰੁਪਏ ਤੋਂ ਵਾਲਪੇਪਰ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਆ, ਤੁਸੀਂ ਚੈੱਕ ਕਰ ਲਓ। ਸਾਡੇ ਕੋਲ ਇਹ ਨਹੀਂ ਵੀ ਇੱਕ ਦੋ ਜਾਂ ਪੰਜ ਸੱਤ ਰੋਲ ਪਏ ਆ, ਬਹੁਤ ਜ਼ਿਆਦਾ ਸਾਡੇ ਕੋਲ ਰੇਂਜ ਆ। ਲੈ ਜਾਓ ਹੁਣ ਛੋਟੇ ਘਰ, ਵੱਡੇ ਘਰ, ਕੋਠੀਆਂ ਸਾਰੇ। ਜੇ ਤੁਸੀਂ ਨਵੇਂ ਪੀਜੀ ਹੋਟਲ ਬਣਾ ਰਹੇ ਹੋ, ਆ ਜਾਓ। ਤੁਸੀਂ ਇੱਕ ਗੱਲ ਨੋਟ ਕਰ ਲਓ, ਤਿੰਨ ਸੌ ਰੁਪਈਆ ਇੱਕ ਵਾਲਪੇਪਰ ਦੀ ਲਵਾਈ ਹੁੰਦੀ ਆ। ਇੱਕ ਘਰ ਦੇ ਵਿੱਚ ਸੌ ਸੌ ਵਾਲਪੇਪਰ, ਦੋ ਦੋ ਸੌ ਵਾਲਪੇਪਰ ਲੱਗ ਜਾਣੇ। ਜੇ ਸੌ ਵਾਲਪੇਪਰ ਲਵਾਉਣੇ ਆ ਨਾ, ਤੀਹ ਹਜ਼ਾਰ ਰੁਪਈਆ ਲੇਬਰ ਬਣ ਜਾਂਦੀ ਹੈ। ਜੇ ਦੋ ਸੌ ਵਾਲਪੇਪਰ ਲਵਾਉਣੇ ਆ, ਸੱਠ ਹਜ਼ਾਰ ਰੁਪਈਆ ਲੇਬਰ ਬਣ ਜਾਂਦੀ ਆ। ਪਰ ਅਸੀਂ ਲੇਬਰ ਜਮਾਂ ਹੀ ਖਤਮ ਕਰਤੀ, ਤੁਸੀਂ ਲੇਬਰ ਨਹੀਂ ਦੇਣੀ, ਸਾਰਾ ਖਰਚਾ ਬਾਈ ਜੀ ਕਰਨਗੇ।
ਨਾਲੇ ਸਾਰਾ ਮਾਲ ਐਕਸਲ ਦਾ ਤੱਗੜ ਸਾਹਿਬ, ਸਾਰਾ ਐਕਸਲ ਦਾ ਮਾਲ ਹੈ
ਆਹ ਦੇਖੋ, ਬ੍ਰਾਂਡ ਬ੍ਰਾਂਡ ਦੇ ਰਹੇ ਆ, ਵੱਡੇ ਵੱਡੇ ਬ੍ਰਾਂਡ ਐਕਸਲ ਦੇ ਵਾਲਪੇਪਰ ਦੇ ਰਹੇ ਆ ਤੁਹਾਨੂੰ ਛੇ ਛੇ ਸੌ ਰੁਪਏ ਦੇ ਵਿੱਚ।
ਜੀ।
ਸੋ ਬਾਈ ਜੀ, ਆਹ ਵਾਲਪੇਪਰ ਬਾਰੇ ਦੱਸੋ। ਮੈਂ ਦੇਖਿਆ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇਹੀ ਵਾਲਪੇਪਰ ਲੱਗਦੇ ਆ, ਇਹੀ ਵਾਲਪੇਪਰ ਕੋਈ ਤਿੰਨ ਹਜ਼ਾਰ ਲੈਂਦਾ, ਕੋਈ ਬੱਤੀ ਸੌ ਤੇ ਕੋਈ ਪੈਂਤੀ ਸੌ। ਇਹ ਪ੍ਰੀਮੀਅਮ ਕੁਆਲਿਟੀ ਹੈ, ਇਹਦੇ ਕੀ ਰੇਟ ਆ?
ਡਿਸਕਾਊਂਟ ਕਰਕੇ ਬਾਈ ਸੌ ਰੁਪਏ ਦਾ ਰੋਲ ਵਿਕਦਾ ਮਾਰਕੀਟ 'ਚ, ਤੇਰਾਂ ਸੌ ਰੁਪਏ ਦਾ ਰੋਲ ਹੈ, ਲਵਾਈ ਫ੍ਰੀ ਹੈ।
ਹੂੰ ਬਾਈ ਸੌ ਚੌਵੀ ਸੌ ਰੋਲ ਵੀ ਤੇਰਾਂ ਸੌ ਦਾ ਤੇ ਲਵਾਈ ਵੀ ਫ੍ਰੀ।
ਤੇਰਾਂ ਸੌ ਰੁਪਏ 'ਚ, ਔਰ ਗਰੰਟੀ ਹੈ ਜੇ ਕੋਈ ਇਸ ਭਾਅ 'ਚ ਮਾਲ ਦੇ ਦੇਵੇ। ਤੇਰਾਂ ਸੌ ਦਾ ਰੋਲ ਹੈ, ਲਵਾਈ ਫ੍ਰੀ ਹੈ।
ਦੇਖੋ, ਪ੍ਰੀਮੀਅਮ ਕੁਆਲਿਟੀ ਆ, ਬਹੁਤ ਸਾਰੇ ਇਹ 'ਚ ਰੰਗ ਮਿਲ ਜਾਣੇ ਆ। ਇਹ ਤੁਹਾਨੂੰ ਅਸੀਂ ਦੇਣਾ ਹੈਗਾ ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਦਾ, ਪਰ ਸਾਡੇ ਕੋਲੋਂ ਤੇਰਾਂ ਸੌ ਰੁਪਏ ਦਾ ਰੋਲ ਲੈ ਜਾਓ, ਇਹਦੀ ਲਵਾਈ ਫ੍ਰੀ, ਲੇਬਰ ਤੁਸੀਂ ਨਹੀਂ ਦੇਣੀ। ਬਾਰ-ਬਾਰ ਦੱਸ ਰਿਹਾ, ਲੇਬਰ ਦਾ ਖਰਚਾ ਜਮਾਂ ਹੀ ਤੁਹਾਡਾ ਖਤਮ ਹੋ ਗਿਆ। ਸਿਰਫ ਤੁਸੀਂ ਮੁੰਡਿਆਂ ਦੇ ਆਉਣ ਜਾਣ ਦਾ ਤੇਲ ਪਾਣੀ ਦਾ ਖਰਚਾ ਦੋ ਚਾਰ ਪੰਜ ਸੌ ਦੇਣਾ, ਲੇਬਰ ਤੁਸੀਂ ਨਹੀਂ ਦੇਣੀ। ਵਾਲਪੇਪਰ ਲਓ, ਲੇਬਰ ਫ੍ਰੀ ਲੈ ਲਓ। ਸੋ ਦੇਖੋ ਜੀ, ਆਹ ਵੀ ਤੁਸੀਂ ਵਾਲਪੇਪਰ ਚੈੱਕ ਕਰ ਲਓ, ਤੁਹਾਨੂੰ ਵੱਖ-ਵੱਖ ਜੀ ਡਿਜ਼ਾਈਨ ਦਿਖਾ ਰਹੇ ਆ। ਇਹਦਾ ਰੇਟ ਜਿਹੜਾ ਬਾਜ਼ਾਰ ਦੇ ਵਿੱਚ ਕੋਈ ਦੋ ਹਜ਼ਾਰ ਲੈਂਦਾ, ਕੋਈ ਬਾਈ ਸੌ ਲੈਂਦਾ, ਕੋਈ ਪੱਚੀ ਸੌ ਲੈਂਦਾ, ਪਰ ਮਾਇਆ ਇੰਟੀਰੀਅਰ Moga ਆ ਜਾਓ, ਇਹ ਦੋ ਦੋ ਹਜ਼ਾਰ ਦੇ ਵਾਲਪੇਪਰ ਅੱਠ ਅੱਠ ਸੌ ਰੁਪਏ ਚ ਕਰਤੇ ਆ। ਅੱਠ ਅੱਠ ਸੌ ਦਾ ਵਾਲਪੇਪਰ ਆ, ਜਿੰਨੀ ਵੀ ਲਵਾਈ ਆ, ਲੇਬਰ ਇਹਦੇ ਨਾਲ ਵੀ ਫ੍ਰੀ ਆ। ਦੇਖੋ, ਬੱਚਿਆਂ ਦੇ ਰੂਮ ਤੁਸੀਂ ਲਵਾਉਣੇ ਆ, ਚਾਹੇ ਕੁੜੀਆਂ ਲਈ ਚਾਹੇ ਮੁੰਡਿਆਂ ਲਈ, ਉਹਨਾਂ ਦੇ ਲਈ ਕਾਰਟੂਨ ਦੇ ਵਿੱਚ ਵੀ ਬੜੇ ਸਾਈਜ਼ ਹੈਗੇ ਆ। ਬਾਈ ਜੀ, ਇਹਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਂਦੇ ਬੱਚਿਆਂ ਲਈ
ਬਹੁਤ ਸਾਰੇ ਡਿਜ਼ਾਈਨ ਹੈ ਜੀ, ਆਹ ਲਓ ਪੂਰੀ ਬੁੱਕਸ ਹੈ, ਸਾਰਾ ਸਟਾਕ ਆਪਣੇ ਕੋਲੇ ਹਾਜ਼ਰ ਹੈ, ਜਿਹੜਾ ਮਰਜ਼ੀ ਸਟਾਕ ਲਓ ਜੀ, ਸਾਰਾ ਸਟਾਕ ਹਾਜ਼ਰ ਹੈ,
ਜੀ। ਦੇਖੋ, ਤੁਹਾਡੇ ਘਰ ਛੋਟੇ ਬੱਚੇ ਆ, ਤੁਸੀਂ ਉਹਨਾਂ ਦੇ ਲਈ ਡਿਜ਼ਾਈਨ ਬਣਾਉਣੇ ਹੈਗੇ ਉਹਨਾਂ ਦੇ ਰੂਮ ਦੇ, ਉਹ ਵੀ ਤੁਹਾਨੂੰ ਅਸੀਂ ਦਵਾਂਗੇ, ਪਰ ਇਹ ਸਿਰਫ ਅੱਠ ਸੌ ਰੁਪਏ ਦੇ ਵਿੱਚ ਵਾਲਪੇਪਰ ਦੇਣਾ, ਜਿਹੜੀ ਲੇਬਰ ਆ, ਲਵਾਈ ਉਹ ਬਿਲਕੁਲ ਫ੍ਰੀ ਆ, ਤੁਹਾਨੂੰ ਅਸੀਂ ਦੱਸ ਦਿੰਦੇ ਆ।
ਲਵਾਈ ਫ੍ਰੀ, ਸਾਰਾ ਮਾਲ ਸਟਾਕ 'ਚ ਆਪਣੇ ਕੋਲੇ। ਇਸ ਤੋਂ ਬਾਅਦ ਇੱਕ ਆ ਨਵਾਂ ਸਟਾਕ ਆ ਗਿਆ ਸਾਡੇ ਕੋਲੇ, ਸਾਰਾ ਸਟਾਕ ਹਾਜ਼ਰ ਹੈ, ਜਿਹੜਾ ਮਰਜ਼ੀ ਰੋਲ ਲੈ ਲਓ।
ਹੂੰ ਬਾਈ ਰੇਟ ਨਹੀਂ ਹੁਣ ਵਧਾਉਣ ਦੇਣਾ ਮੈਂ, ਚਾਹੇ ਨਵਾਂ ਚਾਹੇ ਜੋ ਮਰਜ਼ੀ।
ਨਹੀਂ, ਰੇਟ ਨਹੀਂ, ਰੇਟ ਨਹੀਂ ਵਧਾਉਂਦੇ, ਸਾਰਾ ਸਟਾਕ ਹਾਜ਼ਰ ਆਪਣੇ ਕੋਲੇ। ਅੱਠ ਸੌ ਰੁਪਏ ਦਾ ਰੋਲ, ਲਵਾਈ ਫਰੀ। ਲਓ ਜੀ,
ਸੋ ਤੁਸੀਂ ਚੈੱਕ ਕਰ ਲਓ, ਇਹਦੇ ਵਿੱਚ ਡਿਜ਼ਾਈਨ ਦੇਖੋ, ਇਹਦੇ ਵਿੱਚ ਬਹੁਤ ਤਰ੍ਹਾਂ ਦੇ ਤੁਹਾਨੂੰ ਪ੍ਰਿੰਟ, ਲਾਈਨਾਂ ਵਾਲੇ, ਪਲੇਨ ਕਲਰ ਆ ਸਾਰੇ ਮਿਲ ਜਾਣੇ ਆ। ਪਰ ਤੁਹਾਨੂੰ ਦੱਸਣ ਦੀ ਜਿਹੜੀ ਗੱਲ ਹੈਗੀ ਆ, ਇਹ ਦੋ ਹਜ਼ਾਰ ਬਾਈ ਸੌ ਵਾਲੇ ਆ, ਤੁਹਾਨੂੰ ਅਸੀਂ ਦੇ ਰਹੇ ਸਿਰਫ ਅੱਠ ਸੌ ਰੁਪਏ ਦੇ ਵਿੱਚ, ਲੇਬਰ ਬਿਲਕੁਲ ਫ੍ਰੀ ਆ, ਤੁਸੀਂ ਲੋਨ ਦਾ ਖਰਚਾ ਨਹੀਂ ਦੇਣਾ। ਸੌ ਸੌ ਰੋਲ ਜੇ ਤੁਸੀਂ ਆਪਣੇ ਘਰ ਚ ਲਵਾਉਂਦੇ ਆ ਪੂਰੀ ਕੋਠੀ 'ਚ ਤੀਹ ਤੀਹ ਹਜ਼ਾਰ ਰੁਪਏ ਲੇਬਰ ਬਣ ਜਾਂਦੀ ਆ। ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ, ਦੋ ਸੌ ਪੇਪਰ ਲਵਾਉਂਦੇ ਹੋ ਸੱਠ ਹਜ਼ਾਰ ਰੁਪਏ ਲੇਬਰ ਬਣ ਜਾਂਦੀ ਆ, ਪਰ ਉਹ ਸਾਰੀ ਲੇਬਰ ਬਾਈ ਜੀ ਦੇਣਗੇ। ਮਾਇਆ ਇੰਟੀਰੀਅਰ ਇਹਨਾਂ ਦਾ ਕੰਟਰੈਕਟ ਹੋ ਗਿਆ ਕੰਪਨੀ ਨਾਲ, ਬਲਕ ਦੇ ਵਿੱਚ ਸਟਾਕ ਦੇਣਾ, ਸਾਰਾ ਹੀ ਸਟਾਕ ਕਲੀਅਰ ਕਰ ਦੇਣਾ। ਦਿਨ ਤੁਹਾਡੇ ਕੋਲ ਸੱਤ ਆ, ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਆ ਜਾਓ, Moga ਸ਼ਹਿਰ ਆਉਣਾ। ਬਾਈ ਐਡਰੈਸ ਜ਼ਰੂਰ ਦੱਸ ਦਿਓ ਸੌਖਾ ਜਿਹਾ।
ਬਹੁਤ ਸੌਖਾ ਐਡਰੈਸ ਹੈ ਜੀ। ਮੋਗੇ ਆ ਕੇ ਨਾ ਜੀ ਡੀਐਮ ਕਾਲਜ ਰੋਡ, ਜਿਹਨੂੰ ਮਰਜ਼ੀ ਪੁੱਛੋ, ਡੀਐਮ ਕਾਲਜ ਰੋਡ ਤੇ ਮਿੱਤਲ ਰੋਡ ਹੈ, ਉੱਤੇ ਆ ਕੇ ਸਾਨੂੰ ਚਾਹੇ ਕਾਲ ਕਰ ਲਓ। ਚਾਰ ਨੰਬਰ ਨਿਊ ਟਾਊਨ ਦੇ ਸਾਹਮਣੇ ਸਾਡਾ ਸ਼ੋਰੂਮ ਹੈ। ਸਾਰੇ ਮਾਲ ਤੇ ਬੰਪਰ ਸੇਲ ਲੱਗੀ ਹੈ, ਸਾਰਾ ਮਾਲ ਫਰੈਸ਼, ਕਿਤਾਬਾਂ ਦਾ ਸਟਾਕ ਹੈ, ਸਾਰੀਆਂ ਬੁੱਕਸ ਆ ਚੁੱਕੀਆਂ ਨੇ। ਆ ਦੇਖੋ, ਸਾਰੀਆਂ ਬੁੱਕਸ ਆ ਚੁੱਕੀਆਂ ਨੇ, ਆਹ ਵੀ ਨਵੀਂ ਬੁੱਕਸ ਆਈ ਹੈ। ਸਾਰਾ ਮਾਲ ਆਪਣੇ ਕੋਲੇ ਹਾਜ਼ਰ ਹੈ, ਕੋਈ ਵੀ ਸਟਾਕ ਲੈ ਲਓ, ਅੱਠ ਸੌ ਰੁਪਏ ਦਾ ਰੋਲ ਹੈ, Fitting ਫਰੀ ਹੈ।
ਸੋ ਜੇ ਹੁਣ ਤੁਸੀਂ ਨਵਾਂ ਘਰ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਹਸਪੀਟਲ ਬਣਾ ਰਹੇ ਹੋ, ਚਾਹੇ ਤੁਸੀਂ ਆਪਣੇ ਪੁਰਾਣੇ ਘਰ ਰੈਨੋਵੇਟ ਕਰਨੇ ਆ, ਤੇ ਤੁਹਾਡੇ ਲਈ ਬਹੁਤ ਸੁਨਹਿਰੀ ਮੌਕਾ, ਤੁਹਾਡੇ ਲੱਖਾਂ ਰੁਪਏ ਬਚ ਜਾਣੇ ਆ। ਲੇਬਰ ਤੁਹਾਨੂੰ ਬਿਲਕੁਲ ਫ੍ਰੀ ਕਰ ਦਿੱਤੀ ਹੈਗੀ ਆ। ਸੱਤ ਸਤੰਬਰ ਤੱਕ ਆ ਜਾਓ, ਜਿਹੜਾ ਮਰਜ਼ੀ ਵਾਲਪੇਪਰ ਲੈ ਜਾਓ, ਇਹਦੀ ਲਵਾਈ ਬਿਲਕੁਲ ਫ੍ਰੀ ਕਰਤੀ ਕੰਪਨੀ ਨੇ, ਫਾਇਦੇ ਡਾਇਰੈਕਟ ਤੁਹਾਡੇ ਤੱਕ ਪਹੁੰਚ ਜਾਣੇ ਆ। ਮਾਇਆ ਇੰਟੀਰੀਅਰ Moga ਸ਼ਹਿਰ, ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ, ਉਸ ਤੋਂ ਬਾਅਦ ਇਹ ਆਫਰ ਤੁਹਾਨੂੰ ਨਹੀਂ ਮਿਲਣੀ। ਰੇਟ ਵੀ ਅਸੀਂ ਅੱਧ ਤੋਂ ਵੱਧ ਘਟਾਤੇ ਆ, ਉੱਤੋਂ ਲਵਾਈ ਵੀ ਅਸੀਂ ਫ੍ਰੀ ਕਰਤੀ ਆ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਬੈਠੇ ਹੋ, ਚਾਹੇ ਤੁਸੀਂ ਆਊਟ ਆਫ ਇੰਡੀਆ ਕੋਈ ਕਿਸੇ ਵੀ ਕੰਟਰੀ 'ਚ, ਚਾਹੇ ਤੁਸੀਂ ਇੰਡੀਆ ਦੇ ਵੱਖ-ਵੱਖ ਸਟੇਟਾਂ 'ਚ ਦਿੱਲੀ, ਬੰਬੇ ਬੈਠੇ ਹੋ, ਤੇ ਤੁਸੀਂ ਕਿਤੋਂ ਵੀ ਸਾਨੂੰ ਆਰਡਰ ਕਰ ਸਕਦੇ ਆ। ਅਸੀਂ ਆਨਲਾਈਨ ਵੀ ਤੁਹਾਨੂੰ ਡਿਲੀਵਰੀ ਦੇ ਦਿਆਂਗੇ। ਜੇ ਤੁਹਾਡੇ ਰਿਸ਼ਤੇਦਾਰ ਹੈਗੇ ਇੱਥੇ, ਤੁਸੀਂ ਉਹਨਾਂ ਨੂੰ ਭੇਜ ਦਿਓ, ਸਾਰੀ ਜ਼ਿੰਮੇਵਾਰੀ। ਬਾਈ ਜਿਹੜੇ ਐਨ ਆਰ ਆਈ ਖਾਸ ਤੌਰ ਤੇ ਭੈਣ ਭਰਾ, ਉਹਨਾਂ ਦੇ ਘਰ ਕੋਠੀਆਂ ਇੱਥੇ ਆ, ਉਹਨਾਂ ਨੂੰ ਕਿੱਦਾਂ ਸਰਵਿਸ ਦਿੰਦੇ ਹੋ? ਲਾਸਟ ਜੇ ਜ਼ਰੂਰ ਦੱਸ ਦਿਓ।
ਵੈਸੇ ਤਾਂ ਜੀ ਮੋਸਟਲੀ ਲੋਕ ਸਾਨੂੰ ਫੋਨ ਕਰ ਦਿੰਦੇ ਆ ਵੀ ਵੀਡੀਓ 'ਚ ਆਹ ਪੇਪਰ ਅਸੀਂ ਪਸੰਦ ਕੀਤੇ, ਸਾਡੇ ਲਾ ਦਿਓ। ਉਹਨਾਂ ਦਾ ਜਿੱਥੇ ਵੀ ਐਡਰੈਸ ਹੈਗਾ, ਅਸੀਂ ਟੀਮ ਦੇ ਕੇ ਮਾਲ ਭੇਜ ਦਿੰਦੇ ਹਾਂ, ਲਾ ਜਾਂਦੇ। ਜਿਹੜੀ ਪੇਮੈਂਟ ਹੈਗੀ ਹੈ ਗੂਗਲ ਪੇ ਕਰ ਦਿੰਦੇ, ਅੱਜ ਕੱਲ੍ਹ ਔਨਲਾਈਨ ਜ਼ਮਾਨਾ ਹੈ ਜੀ।
ਮਤਲਬ ਸਾਰੀ ਤਰ੍ਹਾਂ ਦੀ ਸਪੋਰਟ ਕਰਦੇ ਹੋ।
ਹਰ ਤਰ੍ਹਾਂ ਦੀ ਸਰਵਿਸ।
ਛੇਤੀ ਆ ਜਾਓ, ਇਹ ਵਾਟਰਪ੍ਰੂਫ ਵਾਲਪੇਪਰ ਆ, ਪਾਣੀ ਧਾਣੀ ਦੀ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ, ਕੋਈ ਹੋਰ ਜਾਣ ਕੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਵੀਨ ਬੋਬੀ ਨਾਲ ਹਰਦੀਪ ਸਿੰਘ ਤੱਕੜ, Saanjh Tv Moga.